भारता भारती जनता रिद्रो रिद्र मोदी जी हरजी सिंह सदू दि सदू दारतीय जनता पार्टी दादा भारती जनता पार्टी भारती जना पार्टी भारती जनता पार्टी श्रदार बाजड़ी सरदार हरजी सिंह जॾू सरदार हरजी सिंह जवा भारतीय जनता पार्टी भारतीय जनता पार्टी ਫਿਰ ਨਰਿੰਦਰਪਾਲ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ ਅੱਜ ਜਿਹੜੀ ਜਾਣੀ ਗਈ ਹੈ ਕੀ ਕਹਿਣਾ ਚਾਹੁੰਦੇ ਹਾਂ ਦੀ ਸ਼ੁਰੂ ਤੋਂ ਲੈ ਕੇ ਨਾਲ ਚੱਲਦੇ ਆਇਓ ਇਸ ਨਿਸ਼ਚੇ ਦੇ ਨਾਲ ਇਸ ਪਾਠਿਤ ਨੂੰ ਸਭ ਤੋਂ ਪਹਿਲਾਂ ਮੈਂ ਸਾਹਿਬ ਸ਼ੁਰੂਗਰ ਜੰਡਰਜੀ ਮਹਾਰਾਜ ਜੀ ਦਾ ਸ਼ੁਕਰਿਆਦਾ ਕਰਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਪਰਮਾਤਮਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਬਹੁਤ ਹੀ ਨੇਮਲੀ ਭਰਾ ਇਸ ਲਈ ਲੰਬੇ ਸਮੇਂ ਤੋਂ ਪਾਰਟੀ ਦੀ ਰੀਤੀ ਰਿਥੀ ਨੂੰ ਕਰ ਕਰ ਕੇ ਚਾਹੁੰਦੇ ਮਕਸਦ ਦੇ ਨਾਲ ਨਗਾਤਾਰ ਰਾਤ ਦਿਨ ਵਰਕਰਾਂ ਦੇ ਆਪਣੇ ਟੀਮ ਦੇ ਜਿਹੜੇ ਸਹਿਯੋਗ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ ਕਰ ਕਰ ਖੜਿਆ ਉਸ ਆਧਾਰ ਤੇ ਪਾਰਟੀ ਹਾਈ ਕਮਾਂਡ ਦਾ ਜਿੰਨਾ ਦਾ ਅਸੀਂ ਧੰਨਵਾਦ ਕਰਦੇ ਆ ਨਰਿੰਦਰ ਮੋਦੀ ਜੀ ਦਾ ਲੱਡਾ ਜੀ ਦਾ ਪੰਜਾਬ ਪ੍ਰਧਾਨ ਸ਼੍ਰੀ ਜਾਖੜ ਜੀ ਦਾ ਔਰ ਸਾਡੇ ਕਾਰਜਕਾਰੀ ਪ੍ਰਧਾਨ ਅਸ਼ੋਕ ਸ਼ਰਮਾ ਜੀ ਦਾ ਸਾਡੇ ਸੰਗਠਨ ਦਾ ਮੰਤਰੀ ਸ਼੍ਰੀ ਨਵਾਸ ਸਿੰਘ ਜੀ ਦਾ ਜਿਨ੍ਹਾਂ ਨੇ ਇਸ ਮਿਹਨਤ ਨੂੰ ਦੇਖਦੇ ਹੋਏ ਇਸ ਮੁੱਚੇ ਵਰਕਰਾਂ ਦਾ ਮਾਨ ਸਨਸਦ ਕਰ ਬਾਹਰ ਰੱਖ ਲਏ ਸਭ ਮੇਰੇ ਵੱਡੇ ਭਰਾ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਇਥੋਂ ਜਿੰਨੀ ਚੋਣ ਲਈ ਟਿਕਟ ਦੇ ਕੇ ਨਵਾਜਿਆ ਟਾਡੇ ਨਾਲ ਵੀ ਤੁਸੀਂ ਦੇਖ ਲਏ ਨਾ ਨੀਤੀਆਂ ਜਿਹੜੀਆਂ ਪਿਆਰ ਕੀਤੀਆਂ ਗਈਆਂ ਕੀ ਕਿਹੜਾ ਚਾਹੁੰਦਾ ਅਸੀਂ ਜੀ ਰਣਨੀਤੀਆਂ ਸਾਰੀ ਦੁਨੀਆ ਨੂੰ ਜਗ ਜਗ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੀ ਰੀਤੀ ਨੀਤੀ ਕਿਵੇਂ ਰੱਖਦੀ ਹੈ ਕਿਉਂਕਿ ਜਿੰਨੇ ਵੀ ਸਾਡੇ ਪੰਜਾਬ ਦੇ ਗਵਾਂਢੀ ਸੂਬੇ ਨੇ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਤੋਂ ਲੋਕ ਖੁਸ਼ ਵੀ ਨਹੀਂ ਪ੍ਰਭਾਵਿਤ ਨਹੀਂ ਨੇ ਕਿਉਂਕਿ ਲਗਾਤਾਰ ਜਿਹੜੇ ਸਾਡੇ ਗਵਾਂਢੀ ਸੂਬੇ ਨੇ ਉੱਥੇ ਲਗਾਤਾਰ ਦੋ ਦੋ ਤਿੰਨ ਕਰ ਵਾਰੀ ਸੱਤ ਸੱਤ ਵਾਰੀ ਗੁਜਰਾਤ ਵਰਗੇ ਸੂਬਿਆਂ ਦੇ ਵਿੱਚ ਰਾਜਧਾਨੀ ਦੇ ਵਿੱਚ ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੱਡੇ ਬਹੁਮਤ ਨਾਲ ਜਿੱਤ ਜੜੀ ਉਦੇ ਆਧਾਰ ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਲਗਾਤਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰ ਦਿੱਲੀ ਦੇ ਦੇਸ਼ ਦੀ ਸੱਤਾ ਦੇ ਬੈਠੇ ਨੇ ਤੇ ਰੀਤੀਆਂ ਨੀਤੀਆਂ ਦੇ ਜਿਹੜੇ ਚੰਗੀਆਂ ਹੀ ਤਾਂ ਹੀ ਲੋਕਾਂ ਨੇ ਬਿਠਾਇਆ ਹੈ। ਮੈਂ ਇਸ ਵਾਰ ਜਿਮੀਚੋ ਨੂੰ ਪਸੰਦ ਦੇ ਕੋ ਸ਼ਹਿਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ? ਮਾਹੌਲ ਜੀ ਬਹੁਤ ਵਧੀਆ ਵਾ ਘਰ ਘਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾ ਰਿਹਾ ਵਾ ਰੀਤੀਆਂ ਨੀਤੀਆਂ ਨੂੰ ਲੋਕ ਸਮਝ ਚੁੱਕੇ ਨੇ ਔਰ ਜਾਣ ਚੁੱਕੇ ਨੇ ਕਿ ਪੰਜਾਬ ਦਾ ਭਲਾ ਉਹੀ ਆਗੂ ਜਾਂ ਉਹੀ ਲੀਡਰ ਜਾਂ ਉਹੀ ਪਾਰਟੀ ਕਰ ਸਕਦੀ ਹੈ ਜਿਹੜੀ ਵੋਟਾਂ ਦੀ ਰਾਜਨੀਤੀ ਤੋਂ ਪਹਿਲਾਂ ਲੋਕਾਂ ਦੀ ਗੁਜ਼ਾਰੀ ਦੇ ਵਿੱਚ ਆ ਕੇ ਲੋਕਾਂ ਦੇ ਦੁੱਖ ਸੁੱਖ ਦੇਖ ਸਕਦੇ। ਹਿੰਦਵਾਦੀ ਕਿਸ ਤਰ੍ਹਾਂ ਦੇਖਦੇ ਹੋ ਵੀ ਪਾਰਟੀ ਦੇ ਵਿੱਚ ਦੋ ਧੜੇ ਨੇ ਉਹੀ ਤੁਹਾਡੇ ਨਾਲ ਪ੍ਰੋਪਰ ਦੇਖੋ ਜੀ ਦੜੀਆ ਪਾਟੜਿਆ ਵਾਲੀ ਗੱਲ ਹੈ ਇਹ ਤੇ ਮਤਲਬ ਇੱਕ ਆਪਾ ਜਿਹੜਾ ਵਾ ਰਾਜਨੀਤਿਕ ਗੱਲ ਨੂੰ ਬਖੇਰਨ ਵਾਲੀ ਗੱਲ ਹੁੰਦੀ ਹੈ ਕੋਈ ਇਹੋ ਜਿਹਾ ਤੁਹਾਡਾ ਨਹੀਂ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਦੇ ਝੰਡੇ ਡੇਰ ਰਹਿ ਕੇ ਆਪਣੇ ਆਪਣੀ ਜਿਹੜੀ ਆ ਉਹ ਮਿਹਨਤ ਕਰ ਰਹੇ ਨੇ ਤੇ ਪਾਰਟੀ ਨੇ ਜਿੰਨੂੰ ਵੀ ਸੇਵਾ ਕਰਨ ਦਾ ਮੌਕਾ ਦਿੱਤਾ ਵਾ ਬਾਕੀ ਸਾਰੇ ਨਾਲ ਨਾਲ ਚੱਲਣਗੇ ਸਾਰੀ ਸੰਤੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਇਸਦਾ ਹਰਜੀਤ ਸਿੰਘ ਜੀ ਸੁੰਗੂ ਜੀ ਬੋਸ ਤੋਂ 250 ਤੋਂ ਲਗਾਤਾਰ ਪਿੰਡਾਂ ਜਾ ਰਿਹਾ ਬਹੁਤ ਮਿਹਨਤ ਕਰ ਰਿਹਾ ਔਰ ਸੱਚੇ ਦਿਨੋਂ ਹਰ ਇਨਸਾਨ ਨਾਲ ਨਾਲ ਲਾ ਰਿਹਾ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਉਹਨਾਂ ਦਾ ਮਿਹਨਤ ਦਾ ਮੁੱਲ ਗੁਰੂ ਸਾਹਿਬ ਨੇ ਉਹਨੂੰ ਇਵਤ ਦੇ ਕੇ ਨਵਾਜਿਆ ਔਰ ਸਾਰੀ ਸਮੁੱਚੀ ਦੀ ਵਾੜੀ ਤਾਂ ਉਹਨਾਂ ਬਲਮਣ ਹੋ ਗਏ ਇੱਕ ਬੰਧ ਹੋ ਗਏ ਪੂਰੀ ਨਾਲ ਪੂਰੀ ਹੋ ਗਏ। ਬਾਕੀ ਗੁਰੂ ਸਾਹਿਬ ਕਿਰਪਾ ਕਰੇ ਚੜ੍ਹਦੀ ਕਲਾ ਜਾਵਾਂਗੇ ਜੀ। ਹਾਂ ਜੀ ਜਿਹੜੀ ਕਿਸੇ ਮਿਲੇਗੀ ਕਿ ਮੈਂ ਸਭ ਤੋਂ ਪਹਿਲਾਂ ਤੇ ਧਰਮਜੀਤ ਸਿੰਘ ਪਾਸ਼ਾ ਜੀ ਤੇ ਮੈਂ ਕਿਹਾ ਉਹਨਾਂ ਦਾ ਸਤਿਨਾਮ ਕਰਦਾ ਤੇ ਇਸ ਦੂਜੇ ਨੰਬਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਕੇਂਦਰ ਦੀ ਉਹਨਾਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕਰਨ ਕਰ ਦੇ ਵਿੱਚ ਪਹਿਲੀ ਵਾਰ ਆਪਣਾ ਇੱਕ ਹੋਣਾ ਔਰ ਵੀਰ ਜਿਹੜਾ ਮਿਹਨਤੀ ਸਰਕਾਰ ਦੀ ਸਿੰਘ ਸੰਧੂ ਉਹਨੂੰ ਟਿਕ ਦੇ ਕੇ ਮੈਂ ਵਾਜਿਆ ਆਜ ਜਿਹੜੀ ਜਿੰਮੇ ਚੋਣ ਮੈਂ ਘਰਦਾਵੇਂ ਨਾ ਕਿ ਮੈਂ ਇਹ ਜਿੰਮੇ ਤੋਂ ਜਿਹੜੀ ਭਾਰਤੀ ਜਨਤਾ ਪਾਰਟੀ ਜਿੱਤ ਜੇ ਕੇਂਦਰ ਦੀ ਜਿੱਤ ਹੋ ਕੇ ਸਾਡੇ ਫਰਜ਼ਾਂ ਵਿੱਚ ਬੜਾ ਜੋਸ਼ ਹੈ ਇਹਨਾਂ ਦੇ ਚਲੋ ਕਰਮ ਬੜਾ ਬਦਲਾਅ ਦਾ ਬਲ ਸ਼ੋਕ ਹੈ ਇਸੇ ਪਹਿਲੀ ਸਰਕਾਰਾਂ ਦੇਣੀ ਆ ਕੱਲ ਵੀ ਵੇਚਿਆ ਕੱਲ ਨਹੀਂ ਵੇਚਿਆ ਝਾੜੂ ਵੇਚਿਆ ਪਰ ਇੱਕ ਮੌਕਾ ਜਿਹੜਾ ਚੌਥੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਦੇਣਾ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਜਿਹਨੇ ਸੂਬੇ ਦੀ ਸਰਕਾਰ ਬਣਾਈਆਂ ਓਕੇ ਤੇ ਨੰਨ ਹਰ ਬੰਦੀ ਆ ਇਸ ਕਰਕੇ ਤਰਨਤਾਰਨ ਸਭ ਤੋਂ ਪਹਿਲਾ ਵੀਡੀਓ ਜਿਹੜੀ ਆ ਜਿਹੜੀ ਚੋਣਾ ਪੂਰੇ ਪੰਜਾਬ ਤੇ ਗੁੰਜ ਗਈ ਸਰਦਾਰ ਐੱਜੀ ਸਿੰਘ ਸੱਭੂ ਵੱਡੀ ਜੀਤ ਜਿੱਤ ਤੇ ਮੈਂ ਸਾਡੇ ਜਿਹੜੇ ਯੁਸ਼ਵੀ ਪ੍ਰਧਾਨ ਮੰਤਰੀ ਆ ਸ਼੍ਰੀ ਮਨਿੰਦਰ ਮੋਦੀ ਜੀ ਜੇਪੀ ਨੱਟਾ ਜੀ ਸਾਡੇ ਰਾਸ਼ਟਰੀ ਪ੍ਰਸਾਦ ਅਮਿਤ ਸ਼ਿਆ ਜੀ ਸਾਡੇ ਐਚਐਮ ਔਰ ਪੰਜਾਬ ਪ੍ਰਧਾਨ ਸਾਡੇ ਜਾਕਰ ਸਾਹਿਬ ਔਰ ਅਸ਼wini ਕੁਮਾਰ ਜੀ ਨੂੰ ਬਹੁਤ ਬਹੁਤ ਦਿਨ ਦਿਆ ਕਰਾਈਆਂ ਤੋਂ ਧੰਨਵਾਦ ਕਰਨਾ ਜਿਨ੍ਹਾਂ ਨੇ ਢਾਈ ਸਾਲ ਦੀ ਮਿਹਨਤ ਸਦਕਾ ਜਿਹੜੀਆਂ ਉਹ ਮਿਹਨਤ ਨੂੰ ਦੇਖ ਕੇ ਸਾਬੇ ਪ੍ਰਧਾਨ ਸਰਦਾਰ ਅਜੀਤ ਸਿੰਘ ਸੰਧੂ ਜੀ ਜਿਹੜੀ ਥੋੜੀ ਜਿਹੀ ਭਾਈ ਬਣਾ ਜੇ ਤੇ ਦੋਸਤਾਂ ਨੇ ਦੋ ਨੀਤੀਆਂ ਦੀ ਦੋ ਵੀ ਅਗਲੀਆਂ ਰਣਨੀਤੀਆਂ ਤਿਆਰ ਕਰਤੀਆਂ ਨੇ ਦੇਖੋ ਜੀਆਂ ਨੀਤੀਆਂ ਦੇ ਪਿਛਲੇ ਜਦੋਂ ਵੀ ਮਤਲਬ ਆ ਤੁਸੀਂ ਦੇਖੋ ਜੀਮੀ ਚੋਣ ਦਾ ਹਲ ਹੋਇਆ ਉਹਦੇ ਰਣਨੀਤੀਆਂ ਪੂਰੀ ਬਰ ਤਿਆਰ ਹੈ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਯੋਧੇ ਆ ਉਹ ਪਿਆਰ ਬਰ ਤਿਆਰ ਆ ਔਰ ਮੈਂ ਇੱਕ ਚੀਜ਼ ਤੁਹਾਨੂੰ ਫਿਰ ਵੀ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਜਿਹੜੀ ਜਿੱਤੇ ਆ ਸਰਦਾਰ ਅਜੀਤ ਸਿੰਘ ਸੰਧੂ ਜੀ ਨਿਸ਼ਚਿਤ ਹੈ ਅਧੀਨ ਸੇ ਟਿਕਟ ਮੇਰੀ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜਿਹੜੀ ਹਦੀਦ ਸਿੰਘ ਜੀ ਨੇ ਪਾਇਆ ਪਾਰਟੀ ਹੈ ਕਮਾਂਡ ਸੈਂਟਰ ਦੀ ਸਰਕਾਰ ਸਰਦਾਰ ਬਿਨਿੰਦਰ ਮੋਦੀ ਜੀ ਤੇ ਅਮੀਸ਼ਾ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਹੀਰਾ ਪਛਾਣਿਆ ਜਿਹੜਾ ਤਰਤਾ ਤ ਹੀਰਾ ਨਾਲ ਮਿਲਿਆ ਸਰਦਾਰ ਹਦੀਦ ਜੀ ਤੇ ਜੀ ਥੰਦੂ ਮਿਲਿਆ ਵਾ ਜਿਨ੍ਹਾਂ ਨੇ ਪਾਰਟੀ ਨੂੰ ਹਰ ਗਰੀਬ ਤੱਕ ਪਾਰਟੀ ਦਾ ਨਾਮ ਪਹੁੰਚਾਇਆ ਵਾ ਪਿੰਡ ਪਿੰਡ ਘਰ ਘਰ ਨਾਮ ਪਹੁੰਚਾਇਆ ਵਾ ਜਿੱਥੇ ਤੱਕ ਨਹੀਂ ਕੋਈ ਪਹੁੰਚਿਆ ਉਹ ਪਾਰਟੀ ਸਰਦਾਰਜੀਤ ਸਿੰਘ ਨੇ ਕਮਲ ਦਾ ਫੁੱਲ ਨਿਸ਼ਾਨ ਉਹਨੇ ਘਰ ਘਰ ਪਹੁੰਚਾਇਆ ਵਾ ਉਥੇ ਥੱਲੇ ਜਿਹੜਾ ਹੁੰਦਾ ਵਾ ਜਿਹੜਾ ਪਾਰਟੀ ਦਾ ਉਥੇ ਲਗ ਅਜੀਤ ਸਿੰਘ ਨੇ ਨਾ ਇੱਕ ਨਵੀਂ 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 ਜੋ ਜੋ ਜਗਾ ਦਿੱਤੀ ਆ ਜਿਹੜੀ ਵੀ ਇੰਤਿਹਾਰ ਘਰ ਘਰ ਜਾ ਕੇ ਇਹਨੇ ਪਾਰਟੀ ਦੇ ਸਾਨੂੰ ਅੱਗੇ ਅੱਗੇ ਦਿਆ ਹੈ